ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲਦੀ ਹੈ ਤਾਂ ਬਹੁਤ ਵੱਡਾ ਇੱਕ ਯਾਨੀ ਪੰਜਾਬ ਦੇ ਅੰਦਰ, ਪੂਰੀ ਪੰਜਾਬੀਅਤ ਦੇ ਅੰਦਰ ਇੱਕ ਬਹੁਤ ਵੱਡੀ ਯਾਨੀ ਇੱਕ ਜੰਗ ਛਿੜ ਜਾਂਦੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਜਿਹਨੇ ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਬਹੁਤ ਮੰਦਭਾਗੀ ਖਬਰ ਹੈ ਜਿਹੜੀ ਕਿ ਰਾਮ ਰਹੀਮ ਨੂੰ ਲੈ ਕੇ ਬੇਹੱਦ ਜ਼ਿਆਦਾ ਉਹਦੇ ਸਮਰਥਕਾਂ ਨੂੰ ਵੀ ਇੱਕ ਝਟਕਾ ਲੱਗਣਾ ਹੈ। ਔਰ ਦੂਜੇ ਪਾਸੇ ਸਿੱਖ ਸੰਗਤਾਂ ਨੇ ਜਿਹੜਾ ਬਹੁਤ ਵੱਡਾ ਯਾਨੀ ਇੱਕ ਐਲਾਨ ਕਰ ਦਿੱਤਾ ਹੈ, ਤਾਂ ਉਹਦੇ ਵਿੱਚ ਇਮਾਨ ਸਿੰਘ ਖਾਰਾ ਵੀ ਨੇ। ਇਮਾਨ ਸਿੰਘ ਖਾਰਾ ਐਡਵੋਕੇਟ Amritpal Singh ਦੇ ਵਕੀਲ ਨੇ। ਤਾਂ ਹੁਣ Amritpal Singh ਦਾ ਜਿਹੜਾ ਕਿ ਨੰਬਰ ਲੱਗਿਆ, ਉਹਦੀ ਵੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ ਜਿਹਦੇ ਵਿੱਚ ਉਨੱਤੀ ਜਨਵਰੀ, ਕੱਲ ਉਨੱਤੀ ਜਨਵਰੀ ਆ, ਤਾਂ ਉਹਦੇ ਉੱਤੇ ਐਨਐਸਏ ਤੇ ਜਿਹੜੀ ਗੱਲ ਹੋਣੀ ਸੀ ਉਹਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਹੈ ਕਿ ਜਿਹੜਾ ਭਾਈ Amritpal Singh ਦੀ ਐਨਐਸਏ ਟੁੱਟਣ ਜਾ ਰਹੀ ਹੈ, Amritpal Singh ਵੀ ਰਿਹਾ ਹੋਣ ਜਾ ਰਹੇ ਨੇ। ਬਹੁਤ ਵੱਡੀ ਖੁਸ਼ਖਬਰੀ ਸਿੱਖ ਸੰਗਤਾਂ ਦੇ ਲਈ। ਔਰ ਦੂਜੇ ਪਾਸੇ ਰਾਮ ਰਹੀਮ ਨੂੰ ਲੈ ਕੇ ਇੱਕ ਬਹੁਤ ਵੱਡੀ ਮੰਦਭਾਗੀ ਖਬਰ ਆ, ਉਹ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪੂਰੀ ਸਿੱਖ ਕੌਮ, ਜਿਹੜੇ ਕਿ ਸਾਡੇ ਬਹੁਤ ਸਾਰੇ ਸਿੱਖ ਨੌਜਵਾਨ ਡੇਰੇ ਦੇ ਨਾਲ ਵੀ ਜੁੜੇ ਹੋਏ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਜਿਹੜੇ ਕਿ ਪ੍ਰੇਮੀਆਂ ਦੇ ਰੂਪ ਦੇ ਵਿੱਚ ਬਹੁਤ ਸਾਰੀ ਜਨਤਾ ਪੰਜਾਬ ਦੇ ਵਿੱਚੋਂ ਰਾਮ ਰਹੀਮ ਦੇ ਨਾਲ ਜੁੜੀ ਹੈ, ਤਾਂ ਇਹਨਾਂ ਗੱਲਾਂ ਤੋਂ ਆਪਾਂ ਅਕਸਰ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਈਸਾਈ ਧਰਮ ਦੇ ਵਿੱਚ ਔਰ ਡੇਰੇ ਮੁਖੀ ਦੇ ਨਾਲ ਬਹੁਤ ਸਾਰੀਆਂ ਸਿੱਖ ਸੰਗਤਾਂ ਜੁੜੀਆਂ ਨੇ। ਔਰ ਇਹਨਾਂ ਹੀ ਸਿੱਖ ਸੰਗਤਾਂ ਨੂੰ ਦੋ ਖਬਰਾਂ ਦੇਖਣ ਨੂੰ ਮਿਲਣਗੀਆਂ। ਇੱਕ ਤਾਂ ਜਿਹੜੀ ਕਿ ਬਹੁਤ ਵੱਡੀ ਮੰਦਭਾਗੀ ਖਬਰ ਹੈ ਰਾਮ ਰਹੀਮ ਨੂੰ ਲੈ ਕੇ, ਤਾਂ ਦੂਜੇ ਪਾਸੇ Amritpal Singh ਨੂੰ ਲੈ ਕੇ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਤੇ ਜਿਹੜਾ ਕਿ Amritpal Singh ਨੂੰ ਰਿਹਾਈ ਹੋਣ ਜਾ ਰਹੀ ਹੈ। Amritpal Singh ਦੀ ਉਨੱਤੀ ਜਨਵਰੀ ਵਾਲੇ ਦਿਨ ਐਨਐਸਏ ਤੇ ਜਿਹੜੀ ਰਿਹਾਈ ਦੀ ਜਿਹੜੀ ਸੁਣਵਾਈ ਹੋਣ ਜਾ ਰਹੀ ਹੈ, ਉਹਦੀ ਇੱਕ ਬਹੁਤ ਵੱਡੀ ਖਬਰ ਮੈਂ ਤੁਹਾਨੂੰ ਸੁਣਾਉਂਗਾ। ਪਹਿਲਾਂ ਮੈਂ ਤੁਹਾਨੂੰ ਇੱਕ ਰਾਮ ਰਹੀਮ ਦਾ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਰਾਮ ਰਹੀਮ ਦਾ ਬਹੁਤ ਵੱਡਾ ਜ਼ਿਕਰ ਹੈ ਤੇ ਆਖਿਰ ਇਹ ਦੁਖਦਾਈ ਖਬਰ ਕਿਉਂ ਹੈ Amritpal Singh ਨੂੰ ਲੈ ਕੇ ਤੇ ਰਾਮ ਰਹੀਮ ਨੂੰ ਲੈ ਕੇ, ਦੋਵੇਂ ਹੀ ਖਬਰਾਂ ਬੜੀਆਂ ਅਹਿਮ ਨੇ। ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੀ ਜਨਤਾ ਦੇ ਲਈ, ਪੰਜਾਬ ਦੀ ਸਿੱਖ ਨੌਜਵਾਨੀ ਦੇ ਲਈ, ਪੂਰੀ ਪੰਜਾਬੀਅਤ ਦੇ ਲਈ। ਤਾਂ ਪੰਜਾਬ ਵਾਲੇ ਇਸ ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਜਨਤਾ ਦੇ ਵਿੱਚ ਇਹ ਸੁਨੇਹਾ ਪਹੁੰਚੇ ਕਿ ਆਖਰ ਪੰਜਾਬ ਦੇ ਵਿੱਚ ਰਾਮ ਰਹੀਮ ਨੂੰ ਪੈਰੋਲ ਮਿਲਦੇ ਹੀ ਅਚਾਨਕ ਜਿਹੜਾ ਕਿ ਬਹੁਤ ਵੱਡਾ ਝਟਕਾ ਲੱਗ ਚੁੱਕਿਆ, ਬਹੁਤ ਹੀ ਵੱਡੀ ਖਬਰ। ਤਾਂ ਹੁਣ ਮੈਂ ਤੁਹਾਨੂੰ ਇਹ ਖਬਰ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਇੱਕ ਵਾਰ ਫਿਰ ਪੈਰੋਲ ਮਿਲ ਗਈ ਹੈ। ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਸਿਰਸਾ ਦੇ ਡੇਰਾ ਸੱਚਾ ਸੌਦਾ ਪਹੁੰਚੇ ਹੈ। ਇਸ ਵਾਰ ਪੈਰੋਲ ਤੇ ਉਹ ਸਿਰਸਾ ਡੇਰਾ ਸੱਚਾ ਸੌਦਾ ਪਹੁੰਚੇ ਹੈ। ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਪੈਰੋਲ ਮਿਲਣ ਤੋਂ ਬਾਅਦ ਸਿਰਸਾ ਦੇ ਡੇਰਾ ਸੱਚਾ ਸੌਦਾ ਪਹੁੰਚੇ ਹੈ ਗੁਰਮੀਤ ਰਾਮ ਰਹੀਮ।
ਅਠਾਈ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਪਹਿਲੀ ਵਾਰ ਡੇਰਾ ਸੱਚਾ ਸੌਦਾ ਦੇ ਵਿੱਚ ਗੁਰਮੀਤ ਰਾਮ ਰਹੀਮ ਪਹੁੰਚੇ ਹੈ। ਡੇਰਾ ਪਹੁੰਚਣ ਤੋਂ ਬਾਅਦ ਗੁਰਮੀਤ ਰਾਮ ਰਹੀਮ ਨੇ ਇੱਕ ਵੀਡੀਓ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੂੰ ਨਮਨ ਕਰ ਰਿਹਾ ਹੈ ਤੇ ਔਰ ਡੇਰਾ ਸੱਚਾ ਸੌਦਾ ਦੇ ਵਿੱਚ ਸ਼ਰਧਾਲੂਆਂ ਨੂੰ ਨਾ ਆਉਣ ਦੀ ਅਪੀਲ ਕੀਤੀ ਹੈ।
ਤਾਂ ਪੰਜਾਬ ਵਾਲਿਓ, ਗੱਲ ਗੌਰ ਦੇ ਨਾਲ ਸੁਣ ਲੈਣਾ ਤੇ ਇਹਨੂੰ ਸ਼ੇਅਰ ਵੀ ਕਰ ਦੇਣਾ ਮੇਰਾ ਵੀਰ, ਕਿਉਂਕਿ ਗੱਲ ਬੜੀ ਅਹਿਮ ਹੈ ਤੇ ਬਹੁਤ ਜ਼ਿਆਦਾ ਯਾਨੀ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਜੰਗ ਛਿੜੀ ਹੈ ਇਸ ਗੱਲ ਦੇ ਨਾਲ। ਦੇਖੋ, ਰਾਮ ਰਹੀਮ ਦੇ ਉੱਪਰ ਮੈਂ ਪਹਿਲਾਂ ਵੀ ਕਈ ਵਾਰ ਵੀਡੀਓ ਬਣਾ ਚੁੱਕਿਆ, ਤਾਂ ਉਹਦੇ ਵਿੱਚ ਮੈਂ ਜ਼ਿਕਰ ਕੀ ਕੀਤਾ ਸੀ, ਸਾਡੀਆਂ ਸਿੱਖ ਸੰਗਤਾਂ ਜਾਂ ਫਿਰ ਪੂਰਾ ਸਿੱਖ ਸਮਾਜ, ਪੂਰੇ ਪੰਜਾਬ ਦੇ ਲੋਕ ਕੀ ਕਹਿੰਦੇ ਸੀ ਕਿ ਇੱਕ ਪਾਸੇ ਡੇਰਾ ਰਾਮ ਰਹੀਮ ਤੇ ਬਹੁਤ ਵੱਡੇ ਦੋਸ਼ ਲੱਗੇ ਸੀ, ਬਹੁਤ ਵੱਡੇ ਐਕਟ ਲੱਗੇ ਸੀ, ਜਿਹਦੇ ਵਿੱਚ ਉਹਨੂੰ ਸਜ਼ਾ ਵੀ ਸੁਣਾਈ ਗਈ ਹੈ ਜੱਜ ਜਗਦੀਪ ਸਿੰਘ ਦੇ ਦੁਆਰਾ। ਤਾਂ ਹੁਣ ਤੁਸੀਂ ਇਹ ਦੱਸੋ, ਉਹਨੂੰ ਇੱਕੀ ਵਾਰ ਪੈਰੋਲ ਪਹਿਲਾਂ ਮਿਲੀ ਹੈ, ਤਾਂ ਅੱਜ ਹੁਣ ਬਾਈ ਵਾਰ ਯਾਨੀ ਪੈਰੋਲ ਮਿਲ ਚੁੱਕੀ ਹੈ। ਤਾਂ ਉਹ ਹੁਣ ਡੇਰਾ ਮੁਖੀ ਡੇਰੇ ਦੇ ਵਿੱਚ ਪਹੁੰਚ ਚੁੱਕੇ ਨੇ। ਉਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਇੱਕ ਬਹੁਤ ਵੱਡੀ ਦੁੱਖਦਾਈ ਖਬਰ ਹੈ ਇਹ ਕਿ ਜਿਹੜੀ ਪੰਜਾਬ ਦੇ ਸੂਰਵੀਰ ਯੋਧੇ ਨੂੰ ਲੈ ਕੇ Amritpal Singh Dibrugarh ਦੀ ਜੇਲ੍ਹ ਦੇ ਵਿੱਚ ਬੰਦ ਆ ਦਸ ਸਾਥੀਆਂ ਦੇ ਸਮੇਤ, ਤਾਂ ਉੱਥੇ ਸਾਡੀ ਜਿਹੜੀ ਸਰਕਾਰ ਹੈ ਉਹ ਚਾਹੁੰਦੀ ਨਹੀਂ ਸਾਡੇ ਪੰਜਾਬ ਦੇ ਨੌਜਵਾਨ ਬਾਹਰ ਆਉਣ। ਦੂਜੇ ਪਾਸੇ ਦੂਜੇ ਪਾਸੇ ਪਾਰਲੀਮੈਂਟ ਦੇ ਮੈਂਬਰ ਵੀ ਨੇ ਭਾਈ Amritpal Singh, ਤਾਂ ਖਡੂਰ ਸਾਹਿਬ ਦੇ ਲੋਕਾਂ ਨੂੰ ਉਹਦੀ ਬਹੁਤ ਵੱਡੀ ਯਾਨੀ ਇੱਕ ਉਹ ਚਿੰਤਾ ਸਤਾ ਰਹੀ ਹੈ ਕਿ ਅਸੀਂ ਉੱਨੀ ਲੱਖ ਦਾ ਜਿਹੜਾ ਕਿ ਸੁਨੇਹਾ ਗਿਆ, Amritpal Singh ਨੂੰ ਚਾਰ ਲੱਖ ਵੋਟ ਤੋਂ ਵੱਧ ਪਈ ਹੈ, ਤਾਂ ਦੋ ਲੱਖ ਵੋਟ ਤੋਂ ਵੱਧ ਲੀਡ ਦੇ ਨਾਲ Amritpal Singh ਨੂੰ ਜਿੱਤ ਪ੍ਰਾਪਤ ਕਰਵਾਈ ਸੀ ਜੇਲ੍ਹ ਦੇ ਵਿੱਚ ਬੈਠਿਆ। ਤਾਂ ਹੁਣ ਤੁਸੀਂ ਇਹ ਦੱਸੋ, ਰਾਮ ਰਹੀਮ ਨੂੰ ਬਾਈ ਵਾਰ ਪੈਰੋਲ ਮਿਲ ਜਾਂਦੀ ਹੈ ਤੇ ਸਾਡੇ ਇੱਥੇ ਸਿੱਖ ਨੌਜਵਾਨਾਂ ਦੇ ਨਾਲ ਵਖਰੇਵੇਂ ਨਹੀਂ ਹੈਗੇ ਫਿਰ? ਤਾਂ ਫੇਰ ਕਹਿੰਦੇ ਨੇ ਕਿ ਸਰਕਾਰ ਦੇ ਵਿਰੁੱਧ ਬੋਲਦੇ ਜਾਂ ਫਿਰ ਸਰਕਾਰ ਨੂੰ ਸਵਾਲ ਕਰਦੇ ਨੇ। ਦਰਅਸਲ ਇਹ ਸਰਕਾਰਾਂ ਨੇ ਨਾ ਜਿਹੜੀਆਂ, ਤੇ ਇਹਨਾਂ ਦੇ ਛੱਡੇ ਹੋਏ ਜਿਹੜੇ ਕਤੀੜ ਨੇ, ਜਿਵੇਂ ਕਿ ਗਿਆਨੀ ਬੂਟਾ ਸਿੰਘ ਹੈ, ਇਹੋ ਜਿਹੇ ਲੋਕਾਂ ਨੂੰ ਤਾਂ ਪ੍ਰਮੋਟ ਕਰਦੀਆਂ ਨੇ, ਪਰ ਜਿਹੜੇ ਲੋਕ ਸੱਚ ਸਾਹਮਣੇ ਲਿਆਉਂਦੇ ਨੇ ਤਾਂ ਉਹਨਾਂ ਲੋਕਾਂ ਨੂੰ ਇਹ ਸਰਕਾਰ ਕਹਿੰਦੀ ਹੈ ਵੀ ਇਹਨਾਂ ਨੂੰ ਅੰਦਰ ਧੱਕ ਦਈਏ। ਤਾਂ ਹੁਣ ਡਿਬਰੂਗੜ੍ਹ ਦੇ ਵਿੱਚ Amritpal Singh ਤੇ ਬਾਕੀ ਸਾਥੀ ਬੰਦ ਕਿਉਂ ਨੇ? ਉਹ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਸੀ, ਕਿਉਂਕਿ ਚਿੱਟੇ ਨੇ ਜਿਹੜਾ ਘਾਣ ਕੀਤਾ ਪੰਜਾਬ ਦੇ ਅੰਦਰ ਤਾਂ ਉਹ ਤੁਸੀਂ ਸਾਰੇ ਜਾਣਦੇ ਹੋ। ਚਿੱਟੇ ਦੇ ਨਾਲ ਪੰਜਾਬ ਦੀ ਉਹ ਬਰਬਾਦੀ ਹੋਈ ਹੈ, ਤਾਂ ਜਿਵੇਂ ਕਿਹਾ ਜਾਂਦਾ ਨਾ ਵਿੱਚ ਵੀ ਜਿਵੇਂ ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਤੇ ਮੈਨੂੰ ਨਹੀਂ ਲੱਗਦਾ ਚਾਹੇ ਅੱਜ ਅੰਕੜੇ ਕਢਾ ਲਓ, ਡੂਢ ਦੋ ਕਰੋੜ ਆਬਾਦੀ ਰਹਿ ਗਈ ਹੋਣੀ ਹੈ ਪੰਜਾਬ ਦੇ ਵਿੱਚ। ਸਾਡੇ ਸਿੱਖਾਂ ਨੌਜਵਾਨਾਂ ਦੀ ਬਹੁਤ ਘੱਟ ਗਿਣਤੀ ਹੈ। ਸੋ ਇਸ ਕਰਕੇ ਸਾਨੂੰ ਲੱਗਦਾ ਕਿ ਜਿਵੇਂ ਸਾਡੇ ਨੌਜਵਾਨਾਂ ਦੇ ਨਾਲ ਵਖਰੇਵੇਂ ਕੀਤੇ ਜਾਂਦੇ ਨੇ, ਉਹਨਾਂ ਨੂੰ ਅਲੱਗ ਰੱਖਿਆ ਜਾਂਦਾ, ਉਹਨਾਂ ਦੇ ਉੱਤੇ ਐਨ ਐਸ ਏ ਵੀ ਲੱਗਦੀ ਹੈ, ਬਹੁਤ ਵੱਡੇ ਵੱਡੇ ਐਕਟ ਵੀ ਲਾ ਦਿੰਦੇ ਨੇ, ਫਿਰ ਬਾਰ-ਬਾਰ ਉਹਨਾਂ ਤੇ ਤਾਂ ਯੂਏਪੀਏ ਲੱਗਦੀ ਰਹਿੰਦੀ ਹੈ, ਕਿਤੇ ਉਹਨਾਂ ਦੀਆਂ ਘਰਵਾਲੀਆਂ ਤੇ ਦੋਸ਼ ਲੱਗਦੇ ਰਹਿੰਦੇ ਨੇ, ਫੰਡਿੰਗ ਦੇ ਦੋਸ਼ ਜਿਹੜੇ ਕਿ Amritpal Singh ਦੀ ਪਤਨੀ ਤੇ ਲਾਏ ਸੀ। ਔਰ ਦੂਜੇ ਪਾਸੇ ਜਿਹੜੇ ਬੰਦੇ ਤੇ ਸਭ ਤੋਂ ਵੱਡੇ ਦੋਸ਼ ਅਪਰਾਧ ਜਿਹੜੇ ਸਾਬਤ ਹੋਏ ਸੀ, ਉਸ ਬੰਦੇ ਨੂੰ ਆਰਾਮ ਦੇ ਨਾਲ, ਯਾਨੀ ਉਸ ਦੀ ਮਰਜ਼ੀ ਦੇ ਮੁਤਾਬਕ ਉਹਨੂੰ ਬਾਹਰ ਕੱਢਿਆ ਜਾਂਦਾ। ਤਾਂ ਹੁਣ ਤੁਸੀਂ ਇਹ ਦੱਸੋ, ਸਾਡੀ ਸਿੱਖ ਕੌਮ ਦੇ ਨਾਲ ਪਹਿਲਾਂ ਤੋਂ ਹੀ ਯਾਨੀ ਕਿ ਵਖਰੇਵੇਂ ਰੱਖੇ ਜਾਂਦੇ ਆ। ਸਭ ਤੋਂ ਵੱਡੀ ਗੱਲ ਤਾਂ ਸ਼ਰਮ ਵਾਲੀ ਇਹ ਹੈ, ਪੰਜਾਬ ਦੇ ਵਿੱਚ ਹੀ ਸਾਡੇ ਸਿੱਖ ਚਿਹਰੇ ਮੇਨ ਨੇ, ਉਹ ਸਰਕਾਰ ਚਲਾਉਂਦੇ ਨੇ, ਚਾਹੇ ਉਹ ਮੁੱਖ ਮੰਤਰੀ ਤੋਂ ਲੈ ਕੇ ਐਮਐਲਏ, ਐਮਪੀਆਂ ਤੋਂ ਲੈ ਕੇ ਸਾਡੀ ਸਿੱਖ ਕੌਮ ਆ ਜਿਹੜੀ, ਉਹੀ ਦਰਅਸਲ ਸਰਕਾਰ ਚਲਾਉਂਦੀ ਹੈ ਤੇ ਉਹੀ ਸਾਡੇ ਸਿੱਖਾਂ ਨੌਜਵਾਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਉਹ ਵੀ ਵੱਡੇ ਪੱਧਰ ਤੇ ਖੁੱਲੇ ਤੌਰ ਤੇ ਕੇਂਦਰ ਦੇ ਨਾਲ ਮਿਲ ਕੇ। ਸਾਡੀ ਨੌਜਵਾਨੀ ਦਾ ਜਿਹੜਾ ਅੱਜ ਘਾਣ ਹੋ ਰਿਹਾ, ਕਿਤੇ ਕਿਸਾਨੀ ਰੁਲ ਰਹੀ ਹੈ, ਕਿਤੇ ਜਵਾਨੀ ਮਰ ਰਹੀ ਹੈ। ਬਹੁਤ ਵੱਡੀਆਂ ਗੱਲਾਂ ਸੋਚਣ ਦਾ ਵਿਸ਼ਾ, ਸੋਚਣ ਦੀ ਲੋੜ ਹੈ ਪੰਜਾਬ ਵਾਲਿਓ, ਕਿਉਂਕਿ ਤੁਹਾਨੂੰ ਪਤਾ ਇਹ ਦਿਨ ਕਿਵੇਂ ਪਿੰਡਾਂ ਦੇ ਵਿੱਚ ਅੱਗ ਲਾਈ ਜਾਂਦੀ ਹੈ ਚਿੱਟੇ ਚਿੱਟੇ ਵਾਲੇ ਬੰਦਿਆਂ ਦੇ ਦੁਆਰਾ। ਤਾਂ ਤੁਸੀਂ ਹੁਣ ਇਹ ਦੱਸੋ, ਇਹਦੀ ਜ਼ਿੰਮੇਵਾਰ ਕੌਣ ਹੈ ਯਾਰ? ਗੁੱਸਾ ਚੜ੍ਹਦਾ ਇਹਨਾਂ ਗੱਲਾਂ ਤੇ ਕਿ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਸ਼ਰੇਆਮ ਸ਼ਰੇਆਮ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਤੇ ਸ਼ਰੇਆਮ ਸਾਡੀ ਨੌਜਵਾਨੀ ਖਤਮ ਕੀਤੀ ਜਾ ਰਹੀ ਹੈ। ਕੇਂਦਰ ਦੇ ਅੱਗੇ ਸਾਡੀ ਪੰਜਾਬ ਸਰਕਾਰ ਗੋਡੇ ਟੇਕ ਚੁੱਕੀ ਹੈ, ਤਾਂ ਸਿੱਧਾ ਐਕਸ਼ਨ ਸਾਡੇ ਪੰਜਾਬ ਦੇ ਉੱਤੇ ਕੇਂਦਰ ਵੀ ਕਰ ਦਿੰਦਾ ਆਪਣੀ ਮਰਜ਼ੀ ਦੇ ਨਾਲ, ਕਿਉਂਕਿ ਆਪਦੀਆਂ ਨਵੀਆਂ ਨੀਤੀਆਂ, ਨਵੇਂ ਨਿਊ ਵਰਲਡ ਆਰਡਰ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਪੰਜਾਬ ਦੇ ਵਿੱਚ ਆਪਣੀ ਮਰਜ਼ੀ ਦੇ ਦੁਆਰਾ ਪੰਜਾਬ ਦੇ ਉੱਤੋਂ ਦੀ ਹੋ ਕੇ ਲਾਗੂ ਕੀਤੇ ਜਾਂਦੇ ਆ। ਕਿਉਂਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਮੱਥਾ ਟੇਕ ਚੁੱਕਿਆ ਕਿ ਭਾਈ ਮੈਂ ਤਾਂ ਦਿੱਲੀ ਤੋਂ ਚੱਲਦਾ, ਜਿਵੇਂ ਕਹੋਗੇ ਮੈਂ ਉਹੀ ਕਰਨਾ। ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਨੂੰ ਵੋਟਾਂ ਪਾਓ, ਤੇ ਮੈਂ ਪੰਜਾਬ ਦੇ ਜਿਹੜੇ ਬੰਦੀ ਸਿੰਘ ਬੰਦ ਕੀਤੇ ਆ ਉਹਨਾਂ ਤੇ ਮੈਂ ਮਤੇ ਪਾਉਂਗਾ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਰਿਹਾ ਕਰਵਾਉਂਗਾ ਜੇਕਰ ਮੈਂ ਸਰਕਾਰ ਦੇ ਵਿੱਚ ਆਉਣਾ। ਤੇ ਅੱਜ ਤੂੰ ਸਰਕਾਰ ਦੇ ਵਿੱਚ ਆ ਭਾਈ, ਤੂੰ ਮੁੱਖ ਮੰਤਰੀ ਆ ਮੌਜੂਦਾ ਸਰਕਾਰ ਦਾ, ਤਾਂ ਫੇਰ ਸਾਡੇ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਿਉਂ ਨਹੀਂ ਹੁੰਦੇ? ਤਾਂ ਇੱਥੇ ਪਤਾ ਲੱਗਦਾ ਨਾ ਵੀ ਸਾਡੇ ਸਿੱਖਾਂ ਦੇ ਨਾਲ ਸਾਡੇ ਹੀ ਸਿੱਖ ਨੌਜਵਾਨ ਜਿਹੜੇ ਅੱਜ ਮੁੱਖ ਮੰਤਰੀ ਬਣੇ ਨੇ ਉਹ ਵਖਰੇਵੇਂ ਕਰ ਰਹੇ ਨੇ। ਤਾਂ ਪੰਜਾਬ ਵਾਲੇ, ਹੁਣ ਮੈਂ ਤੁਹਾਨੂੰ ਇੱਕ ਵੱਡੀ ਅਪੀਲ ਕਰਦਾ, ਬੇਨਤੀ ਕਰਦਾ ਤੁਹਾਡੇ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਕਿ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਜ਼ਰੂਰ ਪਾਉਣਾ ਤਾਂ ਕਿ ਅੱਗ ਦੀ ਤਰ੍ਹਾਂ ਇਹ ਸਭ ਜਨਤਾ ਤੱਕ ਪਹੁੰਚੇ, ਇਹਨਾਂ ਦਾ ਮੈਸੇਜ ਲੱਗੇ ਕਿ ਹੋਈ ਕੀ ਜਾਂਦਾ ਸਾਡੇ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ, ਤਾਂ ਸਾਡੀ ਪੰਜਾਬੀਅਤ ਦੇ ਨਾਲ, ਸਾਡੀ ਨੌਜਵਾਨੀ ਦੇ ਨਾਲ। ਤਾਂ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।